ਉਹ ਯਾਰ ਕਰਵਾ ਰਿਹਾ ਉਹ ਬਾਈ।
ਹਾਂਜੀ।
ਹਾਂਜੀ, ਰੋਲ ਜੀ, ਰੋਲ ਜੀ। ਅਮਨ ਜੀ, ਅੱਜ ਬਰਨਾਲਾ ਵਿੱਚ ਜਿਵੇਂ ਰੈਲੀ ਕੀਤੀ ਗਈ ਹੈ, ਸਾਰੇ ਇਕੱਠੇ ਹੋਏ ਲੋਕ ਸਭਾ ਚੋਣਾਂ ਨੂੰ ਲੈ ਕੇ, ਕੀ ਕੀ ਕਹਿਣਾ ਚਾਹੋਗੇ? ਕਿੰਨਾ ਕੁ ਅੱਜ ਲੋਕਾਂ ਦਾ ਸਾਥ ਮਿਲਿਆ, ਕਿਸ ਤਰ੍ਹਾਂ ਇਕੱਠ ਹੈ?
ਦੇਖੋ, ਮੈਂ ਸਮਝਦਾ ਕਿ ਇੱਕ ਇਤਿਹਾਸਕ ਰੈਲੀ ਜਿਹੜੀ ਅੱਜ ਬਰਨਾਲਾ ਦੇ ਵਿੱਚ ਸੰਗਰੂਰ ਲੋਕ ਸਭਾ ਹਲਕੇ ਨੇ ਮੀਤ ਹੇਅਰ ਦੇ ਹੱਕ ਦੇ ਵਿੱਚ ਔਰ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਕੀਤੀ ਹੈ। ਮੈਂ ਸਮਝਦਾ ਕਿ ਇੱਕ ਬੇਤਹਾਸ਼ਾ ਉਤਸ਼ਾਹ ਹੈ ਜਿਹੜਾ ਉਹ ਸੰਗਰੂਰ ਲੋਕ ਸਭਾ ਦੇ ਵਿੱਚ ਪਾਇਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਕੰਮ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਕਰ ਦਿਖਾਏ ਨੇ, ਉਹ ਸ਼ਾਇਦ ਪੰਜਾਬ ਦੇ ਲੋਕਾਂ ਨੇ 70 ਸਾਲਾਂ ਦੇ ਵਿੱਚ ਸੋਚੇ ਵੀ ਨਹੀਂ ਸੀਗੇ। ਸੋ ਕੰਮਾਂ ਨੂੰ ਦੇਖਦੇ ਹੋਏ ਮੈਂ ਹਮੇਸ਼ਾ ਕਹਿਣਾ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਕੰਮਾਂ ਨੂੰ ਦੇਖਦੇ ਹੋਏ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸੰਗਰੂਰ ਦੇ ਵਿੱਚੋਂ ਇੱਕ ਬੇਤਹਾਸ਼ਾ ਲੀਡ ਦੇ ਨਾਲ ਮੀਤ ਹੇਅਰ ਜੀ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਪੰਜਾਬ ਦੀ ਆਵਾਜ਼ ਉਠਾਉਣਗੇ।
ਖਹਿਰਾ ਸਾਹਿਬ ਜਿਸ ਤਰ੍ਹਾਂ ਗੱਲਾਂ ਕਰ ਰਹੇ ਨੇ, ਉਹ ਤੁਹਾਡੀ ਪਾਰਟੀ 'ਚ ਪਹਿਲਾਂ ਰਹਿ ਚੁੱਕੇ ਨੇ, ਉਹ ਸਿੱਧੇ ਵਾਰ ਕਰ ਰਹੇ, ਸਿੱਧੀ ਗੱਲਾਂ ਕਰ ਰਹੇ ਨੇ, ਜੋ ਚੁਣੌਤੀਆਂ ਦੇ ਰਹੇ, ਚੈਲੰਜ ਕਰ ਰਹੇ, ਉਹ ਕਿਸ ਤਰ੍ਹਾਂ ਦੇਖ ਰਹੇ ਹੋ ਗੱਲਾਂ ਨੂੰ?
ਨਹੀਂ, ਦੇਖੋ, ਹੁਣ ਖਹਿਰਾ ਸਾਹਿਬ ਕੀ ਕਹਿੰਦੇ ਨੇ, ਉਹਨਾਂ ਦੇ ਤਾਂ ਕਹਿਣਾ ਉਹਨਾਂ ਦੀ ਆਦਤ ਹੈ, ਉਹ ਕੀ ਕਹਿੰਦੇ ਨੇ ਉਹ ਤੇ ਡਿਪੈਂਡ ਕਰਦਾ ਹੈ। ਪਰ ਮੈਂ ਇਹ ਕਹਿਣਾ ਵੀ ਕੰਮ ਬੋਲਣੇ ਚਾਹੀਦੇ ਨੇ। ਖਹਿਰਾ ਸਾਹਿਬ ਕੀ ਬੋਲਦੇ ਨੇ ਉਹ ਮੈਟਰ ਨਹੀਂ ਕਰਦਾ ਭਾਈ ਸਾਹਿਬ, ਸਾਡੇ ਲਈ ਸਾਡੇ ਕੰਮ ਬੋਲਦੇ ਨੇ ਤੇ ਅਸੀਂ ਕੰਮਾਂ ਨੂੰ ਹੀ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ।
ਜਿਸ ਹਿਸਾਬ ਨਾਲ ਉਹਨਾਂ ਨੇ ਇਲਜ਼ਾਮ ਕਈ ਐਮਐਲਏ ਤੇ ਵੀ ਲਾ ਰਹੇ ਨੇ, ਕਹਿੰਦੇ ਕਿ ਮੋਹਾਲੀਆਂ 'ਚ ਕੋਠੀ ਪਾ ਰਹੇ ਕਰਪਸ਼ਨ ਨੂੰ ਲੈ ਕੇ, ਚਾਹੇ ਦਿੱਲੀ ਵਾਂਗੂ ਘਟਾਉਣ ਨੂੰ ਲੈ ਕੇ।
ਦੇਖੋ, ਇਸ ਤਰ੍ਹਾਂ ਹੈ ਕਿ ਖਹਿਰਾ ਸਾਹਿਬ ਨੂੰ ਜਿਨ੍ਹਾਂ ਬਾਰੇ ਉਹਨਾਂ ਨੇ ਇਹ ਗੱਲ ਕਹੀ ਹੈ ਕੁਲਵੰਤ ਪੰਡੋਰੀ ਵਾਸਤੇ ਕਿ ਮੋਹਾਲੀਓਂ ਕੋਠੀ ਪਾ ਰਹੇ ਨੇ, ਕੁਲਵੰਤ ਪੰਡੋਰੀ ਜੀ ਔਰ ਮੀਤ ਹੇਅਰ ਜੀ ਦੋਨੋਂ ਸਟੇਜ ਦੇ ਉੱਪਰੋਂ ਚੈਲੰਜ ਕਰਕੇ ਜਾ ਚੁੱਕੇ ਕਿ ਤੁਸੀਂ ਇਹ ਸਾਬਤ ਕਰ ਦਿਓ ਕਿ ਕੁਲਵੰਤ ਪੰਡੋਰੀ ਦੇ ਉੱਤੇ ਕੋਠੀ ਤਾਂ ਛੱਡੋ, ਇੱਕ ਵਿਸਵਾ ਵੀ ਮੁਹਾਲੀ ਦੇ ਵਿੱਚ ਥਾਂ ਹੈਗੀ। ਇਹ ਦੋਨੋਂ ਜਣੇ ਆਪ, ਕੁਲਵੰਤ ਪੰਡੋਰੀ ਤੇ ਮੀਤ ਹੇਅਰ, ਇਹ ਕਹਿ ਕੇ ਜਾ ਚੁੱਕੇ ਨੇ ਤੇ ਜੇ ਉਹਨਾਂ ਕੋਲ ਇਹੋ ਜਿਹਾ ਕੋਈ ਸਬੂਤ ਹੈਗਾ ਤਾਂ ਦੱਸ ਦੇਣ ਔਰ ਪੰਡੋਰੀ ਸਾਹਿਬ ਉਹਨੂੰ ਸਾਬਤ ਕਰ ਦੇਣਗੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਸੀਂ ਰਾਜਨੀਤੀ ਨਾ ਕਰੋ, ਮੇਰੀ ਤੁਹਾਨੂੰ ਇਹੀ ਬੇਨਤੀ ਹੈ। ਇਹ ਤੁਹਾਡੀ ਉਧਰਲੇ ਦੁਆਬੇ ਵਾਲੇ ਪਾਸੇ ਝੂਠ ਤੂਫਾਨ ਦੀ, ਨਫ਼ਰਤ ਦੀ ਰਾਜਨੀਤੀ ਚੱਲਦੀ ਹੋਊਗੀ, ਪਰ ਸਾਡੇ ਮਾਲਵੇ ਦੇ ਵਿੱਚ ਔਰ ਖਾਸ ਤੌਰ ਤੇ ਸਾਡੇ ਸੰਗਰੂਰ ਦੇ ਵਿੱਚ ਖਹਿਰਾ ਸਾਹਿਬ ਇਹੋ ਜਿਹੀ ਝੂਠ ਤੂਫਾਨ ਬੋਲਣ ਦੀ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਾਂ ਨਫ਼ਰਤ ਵਾਲੀ ਰਾਜਨੀਤੀ ਸਾਡੇ ਇੱਥੇ ਕਦੇ ਹੋਈ ਨਹੀਂ ਹੈ। ਕਿਰਪਾ ਕਰਕੇ ਤੁਸੀਂ ਵੀ ਨਾ ਕਰੋ।
ਇਹ ਲੱਗਦਾ ਕਿ ਜਿਵੇਂ ਲੋਕ ਸਭਾ ਅੱਗੇ ਵੀ ਚੋਣਾਂ ਹੁੰਦੀ ਸੀ, ਉਹ ਬਿਆਨਬਾਜ਼ੀ ਤੇ ਇਸ ਵਿਧਾਨ ਸਭਾ ਬਿਆਨਬਾਜ਼ੀ ਹੋਰ ਹੁੰਦੀ ਹੈ, ਲੋਕ ਸਭਾ ਹੋਰ ਹੁੰਦੀ ਹੈ। ਅੱਜ ਲੋਕ ਸਭਾ ਵੇਲੇ ਚੋਣਾਂ ਵੇਲੇ ਵਿਧਾਨ ਸਭਾ ਵਾਲੀ ਗੱਲਾਂ ਚੱਲ ਰਹੀਆਂ।
ਨਹੀਂ, ਕਿਹੜੀਆਂ ਗੱਲਾਂ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਇਹੀ ਖਹਿਰਾ ਸਾਹਿਬ ਜਿਹੜੀ ਗੱਲਾਂ ਕਰ ਰਹੇ ਨੇ ਕਿ ਇਹ ਲੋਕ ਸਭਾ ਦੀ ਚੋਣਾਂ ਨੇ, ਕਿੱਥੇ ਉਹ ਵਿਧਾਨ ਸਭਾ ਦੀ ਗੱਲਾਂ ਕਰ ਰਹੇ, ਜ਼ਿਆਦਾਤਰ ਪੰਜਾਬ ਸਰਕਾਰ, ਪੰਜਾਬ ਦੇ ਐਮਐਲਏ ਦੀ ਜ਼ਿਆਦਾ ਗੱਲਾਂ ਕਰ ਰਹੇ ਨੇ।
ਨਹੀਂ ਤੇ ਪੰਜਾਬ ਇਹ ਤਾਂ ਫਿਰ ਮੈਂ ਦੇਖੋ ਜੀ, ਦੇਖੋ ਖਹਿਰਾ ਸਾਹਿਬ ਕੀ ਕਹਿੰਦੇ ਨੇ, ਉਹਨਾਂ ਦਾ ਤਾਂ ਮੈਂ ਕੋਈ ਜਵਾਬ ਦੇ ਨਹੀਂ ਸਕਦਾ ਹੈਗਾ, ਕਿਉਂਕਿ ਉਹਨਾਂ ਦੀਆਂ ਗੱਲਾਂ ਹੁੰਦੀਆਂ ਹੀ ਇੰਨੀਆਂ ਕੁ ਵੀਅਰਡ ਨੇ।
ਕਿੱਥੇ ਕੇਂਦਰ ਦੀ
ਅਸੀਂ ਤਾਂ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਅਸੀਂ ਆਪਦੇ 2 ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਉਹਨਾਂ ਦੀ ਕੀ ਪ੍ਰਾਪਤੀ ਹੈ, ਉਹ ਦੱਸ ਦੇਣ। ਪ੍ਰਾਪਤ ਦੇਖੋ, ਪਲੀਜ਼ ਟਰਾਈ ਟੂ ਅੰਡਰਸਟੈਂਡ, ਅਸੀਂ ਚਾਹੁੰਦੇ ਹਾਂ ਕਿ ਪੋਜ਼ਿਟਿਵਿਟੀ ਦੇ ਉੱਪਰ, ਕੰਮਾਂ ਦੇ ਉੱਪਰ ਵੋਟ ਮੰਗਣੀ ਚਾਹੀਦੀ ਹੈ। ਤੂੰ ਤੜਾਂ, ਗਾਲਾਂ ਕੱਢਣੀਆਂ, ਮੰਦਾ ਚੰਗਾ ਬੋਲਣਾ, ਇਹਦੇ ਨਾਲ ਡੈਮੋਕ੍ਰੇਸੀ ਮਜ਼ਬੂਤ ਹੋ ਜਾ, ਇਹਦੇ ਨਾਲ ਲੋਕਾਂ ਦਾ ਕੀ ਫਾਇਦਾ ਹੋ ਜਾਊਗਾ? ਸੋ ਇਸ ਕਰਕੇ ਕਿਰਪਾ ਕਰਕੇ ਤੱਥਾਂ ਦੇ ਆਧਾਰ ਦੇ ਉੱਪਰ ਸੰਗਰੂਰ ਆਏ ਨੇ 300 ਕਿਲੋਮੀਟਰ ਤੋਂ, ਜੀ ਸਦਕੇ, ਜੀ ਆਇਆਂ ਨੂੰ, ਕੋਈ ਇਤਰਾਜ਼ ਨਹੀਂ ਹੈ। ਪਰ ਇੱਥੇ ਲੋਕਾਂ ਦੇ ਕਿਹੋ ਜਿਹੇ ਕਿਹੋ ਜਿਹੇ ਕੰਮ, ਹੁਣ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਹੈ, ਹਜ਼ਾਰਾਂ ਨੌਕਰੀਆਂ ਬਿਨਾਂ ਪੈਸਿਆਂ ਤੋਂ, ਬਿਨਾਂ ਰਿਸ਼ਵਤਾਂ ਤੋਂ ਮਿਲ ਰਹੀਆਂ ਨੇ, ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਇਹਨਾਂ ਕੰਮਾਂ ਦੀ ਆਪਾਂ ਗੱਲ ਕਰੀਏ, ਨਾ ਕਿ ਹੋਰ ਕਿਸੇ ਮੁੱਦੇ ਦੀ।
ਸਿਮਰਨਜੀਤ ਮਾਨ ਪਹਿਲਾਂ ਵੀ ਜਿਮਨੀ ਚੋਣ ਜਿੱਤੇ ਨੇ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਨੇ ਪਿਛਲੀ ਜਿਹੜੀ ਜਿੱਤ ਹਾਸਲ ਕੀਤੀ ਉਹਨਾਂ ਨੇ ਜਿਮਨੀ ਚੋਣ 'ਚ, ਸਿਮਰਨਜੀਤ ਸਿੰਘ ਮਾਨ?
ਦੇਖੋ, ਪਿਛਲੀ ਵਾਰੀ ਪਰਮੂਟੇਸ਼ਨ ਕੰਬੀਨੇਸ਼ਨ ਹੋਰ ਸੀਗੇ, ਹਾਲਾਤ ਕੁਝ ਇਹੋ ਜਿਹੇ ਬਣ ਗਏ ਸੀਗੇ ਕਿ ਸਾਰੀਆਂ ਪਾਰਟੀਆਂ ਨੇ ਇੱਕੋ ਹੀ ਤਹੱਈਆ ਕਰ ਲਿਆ ਕਿ ਹੋਰ ਕੋਈ ਜਿੱਤੇ ਨਾ ਜਿੱਤੇ, ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਣਾ ਚਾਹੀਦਾ ਹੈਗਾ। ਪਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਇਸ ਵਾਰੀ ਕੰਮਾਂ ਦੇ ਆਧਾਰ ਦੇ ਉੱਪਰ ਸੰਗਰੂਰ ਲੋਕ ਸਭਾ ਦੇ ਲੋਕ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੀਤ ਹੇਅਰ ਨੂੰ ਇੱਥੋਂ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਣਗੇ।
ਅਮਨ ਜੀ, ਇੱਕ ਲਾਸਟ ਸਵਾਲ ਹੈ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਅਰਵਿੰਦ ਕੇਜਰੀਵਾਲ ਇੱਕ ਮਹਿਬੂਬ ਨੇਤਾ ਰਹੇ ਨੇ, ਉਹ ਅਰਵਿੰਦ ਕੇਜਰੀਵਾਲ ਇੱਕ ਮਹਿਬੂਬ ਨੇਤਾ ਨੇ, ਪੰਜਾਬ ਦੇ ਵਿੱਚ ਵੀ ਚੋਣ ਪ੍ਰਚਾਰ 'ਚ ਵੱਡਾ ਉਹਨਾਂ ਦਾ ਇੱਕ ਰੋਲ ਰਿਹਾ, ਕਿਤੇ ਨਾ ਕਿਤੇ ਉਹ ਕਮੀ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਦੇਖੋ, ਫਿਜ਼ੀਕਲੀ ਜੇ ਦੇਖੋ ਤਾਂ ਉਹ ਸਾਡੇ ਵਿੱਚੋਂ ਐਬਸੈਂਟ ਨੇ ਤੇ ਉਹ ਕਮੀ ਫਿਜ਼ੀਕਲੀ ਜ਼ਰੂਰ ਮਹਿਸੂਸ ਹੁੰਦੀ ਹੈ ਤੇ ਹਰ ਕਿਸੇ ਨੂੰ ਹੋਊਗੀ, ਪਰ ਉਹਨਾਂ ਦੀ ਸੋਚ, ਉਹਨਾਂ ਦੀ ਆਈਡੀਓਲੋਜੀ ਉਹ ਕੈਦ ਦੇ ਵਿੱਚ ਬੰਦ ਨਹੀਂ ਕਰ ਸਕਦੀ ਕੇਂਦਰ ਸਰਕਾਰ। ਅੱਜ ਹਰ ਵਿਅਕਤੀ, ਹਰ ਲੀਡਰ, ਹਰ ਵਰਕਰ ਅੱਜ ਅਰਵਿੰਦ ਕੇਜਰੀਵਾਲ ਬਣ ਕੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਪ੍ਰਚਾਰ ਕਰੂਗਾ। ਅਰਵਿੰਦ ਕੇਜਰੀਵਾਲ ਦੀ ਸਾਫ਼ ਸੁਥਰੀ ਸੋਚ ਦੇ ਨਾਂ ਤੇ ਭਗਵੰਤ ਮਾਨ ਦੇ ਕੰਮਾਂ ਦੇ ਉੱਪਰ ਵੋਟ ਮੰਗੂਗਾ ਤੇ ਪੰਜਾਬ ਦੇ ਵਿੱਚੋਂ ਰਿਕਾਰਡ ਤੋੜ ਬਹੁਮਤ ਨਾਲ ਆਮ ਆਦਮੀ ਪਾਰਟੀ ਜਿੱਤੂਗੀ।